ਮੇਰੇ ਹੱਥ 'ਚ ਤੁਸੀਂ ਇੱਕ ਕਿਤਾਬ ਦੇਖ ਰਹੇ ਹੋ ਤੇ ਕਿਤਾਬ ਦੇ ਉੱਤੇ ਦੋ ਤਸਵੀਰਾਂ। ਇਹ ਦੋਵੇਂ ਤਸਵੀਰਾਂ ਪੰਜਾਬ 'ਚ ਜੰਮਣ ਵਾਲੇ ਹਰ ਪੰਜਾਬੀ ਦੇ ਦਿਲ ਵਿੱਚ ਘਰ ਕੀਤੀਆਂ ਹੋਈਆਂ ਨੇ। ਇਹਨਾਂ ਦੋਹਾਂ ਤਸਵੀਰਾਂ ਦੇ ਅਰਥ ਉਹਨਾਂ ਲਈ ਵੱਖੋ ਵੱਖਰੇ ਹੋ ਸਕਦੇ ਨੇ। ਤੇ ਇੱਕ ਤਸਵੀਰ ਨੂੰ ਤੁਸੀਂ ਤੀਰ ਵਾਲੇ ਬਾਬੇ ਦੇ ਨਾਮ ਤੋਂ ਜਾਣਦੇ ਹੋ ਤੇ ਇਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਨੇ, ਜਿਨ੍ਹਾਂ ਨੂੰ ਤੁਸੀਂ 20ਵੀਂ ਸਦੀ ਦੇ ਯੋਧੇ, ਮਰਦ ਅਗੰਮੜੇ ਅਤੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਵਜੋਂ ਜਾਣਦੇ ਹੋ। ਤੇ ਦੂਸਰੇ ਪਾਸੇ ਹਿੰਦੁਸਤਾਨ ਦੀ ਸਾਬਕਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ, ਜਿਸ ਨੂੰ ਲੋਕ ਰਾਣੀ ਇੰਦਰਾ ਦੇ ਨਾਮ ਨਾਲ ਵੀ ਜਾਣਦੇ ਨੇ। ਤੇ ਇਹ ਕਿਤਾਬ GBS Sidhu, raw ਦੇ ਸੀਨੀਅਰ ਅਧਿਕਾਰੀ ਦੀ ਲਿਖੀ ਹੋਈ ਆ। ਰਾਅ ਹਿੰਦੁਸਤਾਨ ਦੀ ਇੱਕ ਸਰਕਾਰੀ ਖੁਫੀਆ ਏਜੰਸੀ ਆ। ਮੋਟੇ ਤੌਰ ਤੇ ਜੇਕਰ ਸਮਝਣਾ ਹੋਵੇ, ਮੈਂ ਕੰਪੈਰੀਜ਼ਨ ਤਾਂ ਨਹੀਂ ਕਰਦਾ, ਮੋਟੇ ਤੌਰ ਤੇ ਜੇ ਆਪਾਂ ਸਮਝਣਾ ਹੋਵੇ ਤਾਂ ਜਿਵੇਂ ISI Pakistan ਦੀ ਇੱਕ ਖੁਫੀਆ ਏਜੰਸੀ ਆ, ਉਵੇਂ ਹੀ ਹਿੰਦੁਸਤਾਨ ਦੀ ਰਾਅ ਇੱਕ ਏਜੰਸੀ ਆ। ਤੇ ਜਦੋਂ ਪੰਜਾਬ ਦੇ ਵਿੱਚ 1984 ਦੇ ਵੇਲੇ ਅਨੰਦਪੁਰ ਦੇ ਮਤਿਆਂ ਦੀ ਮੰਗ ਕੀਤੀ ਜਾ ਰਹੀ ਸੀ, ਪੰਜਾਬ ਦੇ ਵਿੱਚ ਇੱਕ ਲੋਕ ਲਹਿਰ ਖੜ੍ਹੀ ਹੋ ਰਹੀ ਸੀ, ਤਾਂ ਇਹ ਅਧਿਕਾਰੀ ਉਸ ਸਮੇਂ ਸਟੇਟ ਦੇ ਨਾਲ ਸੰਜੇ ਗਾਂਧੀ ਹੁਣੀ, ਇੰਦਰਾ ਗਾਂਧੀ ਹੁਣੀ, ਰਾਜੀਵ ਗਾਂਧੀ ਹੁਣੀ, ਕਮਲਨਾਥ ਤਿਵਾੜੀ ਵਰਗਿਆਂ ਦੇ ਨਾਲ ਕੰਮ ਕਰਦਾ ਸੀ ਇਹ ਅਧਿਕਾਰੀ ਜਿਸ ਨੇ ਇਹ ਕਿਤਾਬ ਲਿਖੀ ਆ। ਤਾਂ ਉਹ ਵੱਖੀਆਂ ਉਧੇੜ ਦਿੰਦਾ ਉਸ ਸਮੇਂ ਦੀ ਸਰਕਾਰ ਦੀਆਂ ਕਿ ਉਹ ਸਰਕਾਰ ਨੇ ਉਸ ਲਹਿਰ ਨੂੰ ਪੈਦਾ ਕਿਵੇਂ ਕੀਤਾ ਤੇ ਫਿਰ ਉਸ ਲਹਿਰ ਨੂੰ ਪੈਦਾ ਕਿਵੇਂ ਕੀਤਾ ਤੇ ਕਿਉਂ ਕੀਤਾ, ਕਾਰਨ ਕੀ ਸੀ, ਤੇ ਫਿਰ ਉਸ ਲਹਿਰ ਨੂੰ ਖਤਮ ਕਿਵੇਂ ਕੀਤਾ ਤੇ ਉਸ ਲਹਿਰ ਨੂੰ ਖਤਮ ਕਰਕੇ ਕਿਵੇਂ ਹਿੰਦੁਸਤਾਨ ਦੀ ਬਹੁ ਗਿਣਤੀ ਦੀਆਂ ਵੋਟਾਂ ਨੂੰ ਆਪਣੇ ਹੱਕ ਦੇ ਵਿੱਚ ਭੁਗਤਾਇਆ। ਬਹੁਤ ਸਾਰੀ ਜਾਣਕਾਰੀ ਤੁਹਾਨੂੰ ਇਸ ਕਿਤਾਬ ਦੇ ਵਿੱਚੋਂ ਮਿਲ ਸਕਦੀ ਹੈ। ਇਸ ਕਰਕੇ ਹਰ ਪੰਜਾਬੀ ਨੂੰ ਇਹ ਕਿਤਾਬ ਲਾਜ਼ਮੀ ਪੜ੍ਹਨੀ ਚਾਹੀਦੀ ਹੈ। ਪਰ ਪੜ੍ਹਨ ਤੋਂ ਪਹਿਲਾਂ ਇੱਕ ਪਾਠਕ ਦਾ ਆਲੋਚਕ ਹੋਣਾ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਇਤਿਹਾਸ ਲਿਖਿਆ ਜਾਂਦਾ ਤਾਂ ਉਹ ਸਟੇਟ ਜਾਂ ਸੱਤਾ ਧਿਰ ਵੱਲੋਂ ਲਿਖਿਆ ਜਾਂਦਾ, ਤੇ ਸੱਤਾ ਧਿਰ ਕਦੇ ਵੀ ਲੋਕਾਈ ਦੇ ਵਾਸਤੇ ਇਤਿਹਾਸ ਨਹੀਂ ਲਿਖਦੀ ਹੁੰਦੀ, ਕਦੇ ਵੀ ਲੋਕਾਈ ਦੇ ਵਾਸਤੇ ਕਿਤਾਬ ਨਹੀਂ ਲਿਖਦੀ ਹੁੰਦੀ। ਉਹ ਸਮੇਂ ਨੂੰ ਆਪਦੇ ਹੱਕ ਦੇ ਵਿੱਚ ਭੁਗਤਾਉਂਦੀ ਆ। ਜਿਹੜਾ ਵਿਅਕਤੀ ਰਾਅ ਦਾ ਅਧਿਕਾਰੀ ਹੋ ਸਕਦਾ, ਸਟੇਟ ਦੇ ਲਈ ਕੰਮ ਕਰ ਸਕਦਾ, ਉਹ ਵੀ ਇੱਕ ਏਜੰਸੀ ਵਾਸਤੇ, ਇੱਕ ਖੁਫੀਆ ਏਜੰਸੀ ਦੇ ਵਾਸਤੇ, ਉਹਦਾ ਕਿਤਾਬ ਨੂੰ ਲਿਖਣ ਦਾ ਮਨੋਰਥ ਕੀ ਹੋਊਗਾ?
ਕੋਈ ਹੋਰ ਕਾਰਨ ਵੀ ਹੋ ਸਕਦਾ, ਪਰ ਇੱਕ ਆਲੋਚਕ ਹੋ ਕੇ ਇਸ ਕਿਤਾਬ ਨੂੰ ਪੜ੍ਹਿਓ ਤੇ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਉਸ ਲਹਿਰ ਦੇ ਬਾਰੇ ਮਿਲ ਸਕਦੀ ਹੈ, ਜਿਸ ਤੋਂ ਤੁਸੀਂ ਭਵਿੱਖ ਦੇ ਵਿੱਚ ਸੇਧ ਲੈ ਸਕਦੇ ਹੋ। ਤੇ ਮੈਂ ਉਮੀਦ ਕਰਦਾ ਕਿ ਹਰ ਪੰਜਾਬੀ ਇਸ ਕਿਤਾਬ ਨੂੰ ਖਰੀਦੇਗਾ, ਇਸ ਕਿਤਾਬ ਨੂੰ ਪੜ੍ਹੇਗਾ। ਜੇ ਵੀਡੀਓ ਚੰਗੀ ਲੱਗੀ, ਆਉਣ ਵਾਲੇ ਸਮੇਂ 'ਚ ਤੁਹਾਨੂੰ ਮੈਂ ਬਹੁਤ ਵਧੀਆ ਵਧੀਆ ਕਿਤਾਬਾਂ ਜਿਹੜੀਆਂ ਤੁਹਾਡੇ ਪੜ੍ਹਨ ਯੋਗ ਹੋਣਗੀਆਂ, ਮੈਂ ਉਹਨਾਂ ਦੇ ਬਾਰੇ ਜਾਣਕਾਰੀ ਦਿੰਦਾ ਰਹਾਂਗਾ। ਇਸ ਕਰਕੇ ਇਸ ਚੈਨਲ ਨੂੰ ਫੋਲੋ ਕਰਿਓ, YouTube ਦੇ ਉੱਤੇ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਹਰ ਪੰਜਾਬੀ ਤੱਕ ਇਸ ਵੀਡੀਓ ਨੂੰ ਪਹੁੰਚਦੇ ਕਰ ਦਿਓ।